Can TV ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਵਿਆਹ ਵਾਲਾ ਚੂੜਾ ਪਾ ਕੇ, ਵਿਆਹ ਦਾ ਲਹਿੰਗਾ ਪਾ ਕੇ ਲਾੜੀ ਮੁੰਡੇ ਦਾ ਅਤੇ ਬਰਾਤ ਦਾ ਇੰਤਜ਼ਾਰ ਕਰਦੀ ਰਹੀ, ਲੇਕਿਨ ਸ਼ਾਮ ਦੇ ਚਾਰ ਵੱਜ ਗਏ ਕਿ ਲਾੜਾ ਬਰਾਤ ਲੈ ਕੇ ਨਹੀਂ ਪਹੁੰਚਿਆ। ਤੁਹਾਨੂੰ ਦੱਸ ਦਿੰਦੇ ਆ ਕਿ ਮੋਗਾ ਦੀ ਇਹ ਪੂਰੀ ਖਬਰ ਆ, ਜਿੱਥੇ ਲਾੜੀ ਦਾ ਰੋ ਰੋ ਕੇ ਬੁਰਾ ਹਾਲ ਆ। ਘਰ ਵਾਲਾ ਜਿਹੜਾ ਘਰ ਸੀਗਾ, ਖੁਸ਼ੀਆਂ ਦਾ ਘਰ ਸੀਗਾ, ਲੇਕਿਨ ਖੁਸ਼ੀਆਂ ਦਾ ਘਰ ਮਾਤਮ ਦੇ ਵਿੱਚ ਤਬਦੀਲ ਹੋ ਗਿਆ, ਗਮ ਦੇ ਵਿੱਚ ਤਬਦੀਲ ਹੋ ਗਿਆ। ਮਾਪਿਆਂ ਦਾ ਤੇ ਕੁੜੀ ਦਾ ਰੋ ਰੋ ਕੇ ਬੁਰਾ ਹਾਲ ਆ। ਕੁੜੀ ਦੇ ਸਾਰੇ ਸੁਪਨੇ ਧਰੇ ਦੇ ਧਰੇ ਰਹਿ ਗਏ। ਸਵੇਰ ਤੋਂ ਹੀ ਕੁੜੀ ਤਿਆਰ ਹੋ ਕੇ, ਚੂੜਾ ਪਾ ਕੇ, ਲਹਿੰਗਾ ਪਾ ਕੇ, ਜਵੈਲਰੀ ਪਾ ਕੇ ਬਰਾਤ ਦਾ ਇੰਤਜ਼ਾਰ ਕਰਦੀ ਰਹੀ ਕਿ ਆਖਿਰਕਾਰ ਲਾੜਾ ਆਊਗਾ ਤੇ ਜਿਸ ਤਰ੍ਹਾਂ ਬਾਕੀ ਕੁੜੀਆਂ ਵਿਆਹ ਕੇ ਆਪਣੇ ਸਹੁਰੇ ਘਰ ਜਾਂਦੀ ਆ, ਉਹ ਵੀ ਆਪਣੇ ਘਰ ਸਹੁਰੇ ਘਰ ਜਾਊਗੀ, ਲੇਕਿਨ ਅਜਿਹਾ ਨਹੀਂ ਹੋ ਸਕਿਆ। ਤੁਹਾਨੂੰ ਦੱਸ ਦੇ ਕਿ ਮੋਗਾ ਤੋਂ ਇਹ ਖਬਰ ਸਾਹਮਣੇ ਆਈ ਆ, ਜਿੱਥੇ ਪਰਿਵਾਰ ਅਤੇ ਲਾੜੀ ਮੁੰਡੇ ਦਾ ਤੇ ਬਰਾਤ ਦਾ ਇੰਤਜ਼ਾਰ ਕਰਦੇ ਰਹੇ, ਲੇਕਿਨ ਬਰਾਤ ਨਹੀਂ ਆਈ, ਜਿਸ ਤੋਂ ਬਾਅਦ ਸ਼ਾਮੀ ਚਾਰ ਵਜੇ ਤੱਕ ਉਹਨਾਂ ਨੇ ਇੰਤਜ਼ਾਰ ਕੀਤਾ, ਵੇਟ ਕੀਤਾ ਤੇ ਜਦੋਂ ਬਰਾਤ ਨਹੀਂ ਆਈ ਤਾਂ ਮਜਬੂਰਨ ਲਾੜੀ ਨੂੰ ਥਾਣੇ ਜਾਣਾ ਪਿਆ। ਮੋਗਾ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਾਈ, ਜਿੱਥੇ ਪਤਾ ਚੱਲਿਆ ਕਿ ਵਿਚੋਲਣ ਨੇ ਉਹਨਾਂ ਨੂੰ ਧੋਖੇ ਦੇ ਵਿੱਚ ਰੱਖਿਆ। ਮੁੰਡੇ ਦਾ ਪਹਿਲਾਂ ਹੀ ਕਾਗਜ਼ੀ ਵਿਆਹ ਹੋ ਚੁੱਕਿਆ ਸੀ, ਲੇਕਿਨ ਵਿਚੋਲਣ ਨੇ, ਮੁੰਡੇ ਨੇ ਇਹ ਗੱਲ ਕੁੜੀ ਵਾਲਿਆਂ ਤੋਂ ਛੁਪਾ ਕੇ ਰੱਖੀ। ਹੁਣ ਕੁੜੀ ਜਿਹੜੀ ਆ, ਉਹ ਰੋ ਰੋ ਕੇ ਉਸਦਾ ਬੁਰਾ ਹਾਲ ਆ। ਉਸਨੇ ਥਾਣੇ ਦੇ ਵਿੱਚ ਗੁਹਾਰ ਲਾਈ ਆ ਕਿ ਮੈਨੂੰ ਇਨਸਾਫ ਦਿਓ, ਮੇਰੇ ਪਰਿਵਾਰ ਨੂੰ ਇਨਸਾਫ ਦਿਓ। ਜੇਕਰ ਮੈਨੂੰ ਤੇ ਮੇਰੇ ਪਰਿਵਾਰ ਨੂੰ ਕੁਝ ਵੀ ਹੁੰਦਾ ਤਾਂ ਇਸ ਦੇ ਜ਼ਿੰਮੇਦਾਰ ਉਹ ਲਾੜਾ ਪੱਖ ਹੋਣਗੇ। ਇਹ ਵੀ ਗੱਲ ਸਾਹਮਣੇ ਆਈ ਆ ਕਿ ਕੁੜੀ ਵਾਲਿਆਂ ਨੂੰ ਲੁੱਟਣ ਦੇ ਇਰਾਦੇ ਨਾਲ ਮੁੰਡੇ ਨੇ ਇਹ ਵਿਆਹ ਦੀ ਪੂਰੀ ਸਾਜ਼ਿਸ਼ ਰਚੀ ਸੀ। ਉਹ ਕੁੜੀ ਵਾਲਿਆਂ ਤੋਂ ਵਿਆਹ ਦੀ ਸਾਰੀ ਤਿਆਰੀ ਕਰਵਾਉਂਦੇ ਰਹੇ, ਸਾਰੇ ਕੱਪੜੇ ਖਰੀਦ ਲਏ ਗਏ, ਜੁਐਲਰੀ ਖਰੀਦ ਲਈ ਗਈ, ਇੱਥੇ ਤੱਕ ਕਿ ਵਿਆਹ ਵਾਲਾ ਦਿਨ ਆ ਗਿਆ। ਲਾੜੀ ਪੱਖ ਨੇ ਸਾਰਾ ਇੰਤਜ਼ਾਮ ਕੀਤਾ ਹੋਇਆ ਸੀ, ਜਿਹੜੇ ਬਰਾਤ ਆਣੀ ਸੀ ਉਹਦੀ ਰੋਟੀ ਤੱਕ ਸਭ ਕੁਝ ਬਣ ਕੇ ਤਿਆਰ ਹੋ ਗਿਆ ਸੀ। ਉਹ ਬਾਰ-ਬਾਰ ਮੁੰਡੇ ਨੂੰ ਫੋਨ ਕਰਦੇ ਰਹੇ ਕਿ ਆਖਿਰਕਾਰ ਤੁਹਾਡੀ ਬਰਾਤ ਕਿੱਥੇ ਰਹਿ ਗਈ, ਤੁਸੀਂ ਕਦੋਂ ਪਹੁੰਚੋਗੇ? ਲੇਕਿਨ ਮੁੰਡਾ ਪੱਖ ਕਹਿੰਦਾ ਰਿਹਾ ਕਿ ਅਸੀਂ ਆ ਰਹੇ ਹਾਂ, ਅਸੀਂ ਰਸਤੇ ਦੇ ਵਿੱਚ ਆ, ਅਸੀਂ ਆ ਰਹੇ ਹਾਂ, ਸਾਨੂੰ ਥੋੜਾ ਕੁ ਟਾਈਮ ਲੱਗ ਜੂਗਾ। ਲੇਕਿਨ ਪੂਰਾ ਦਿਨ ਬੀਤ ਗਿਆ, ਮੁੰਡਾ ਪੱਖ ਉੱਥੇ ਨਹੀਂ ਪਹੁੰਚਿਆ, ਜਿਸ ਤੋਂ ਬਾਅਦ ਹੁਣ ਪੂਰਾ ਮਾਮਲਾ ਥਾਣੇ ਦੇ ਵਿੱਚ ਪਹੁੰਚ ਚੁੱਕਿਆ, ਲੇਕਿਨ ਕੁੜੀ ਦਾ ਰੋ ਰੋ ਕੇ ਬੁਰਾ ਹਾਲ ਹੈ। ਤੁਸੀਂ ਵੀ ਸੋਚੋ ਕਿ ਵਿਆਹ ਕਿਸੇ ਵੀ ਕੁੜੀ ਦੀ ਜ਼ਿੰਦਗੀ ਦੇ ਵਿੱਚ ਸਭ ਤੋਂ ਅਹਿਮ ਦਿਨ ਹੁੰਦਾ, ਲੇਕਿਨ ਵਿਆਹ ਵਾਲੇ ਦਿਨ ਹੀ ਇਸ ਕੁੜੀ ਨੂੰ ਇਸ ਤਰੀਕੇ ਦਾ ਸਦਮਾ ਲੱਗ ਗਿਆ ਕਿ ਜ਼ਿੰਦਗੀ ਭਰ ਜਿਹੜਾ ਇਸ ਨੂੰ ਨਹੀਂ ਭੁੱਲ ਪਾਏਗੀ। ਤੇ ਅਜਿਹੇ ਲੋਕਾਂ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਮਿਲਣੀ ਚਾਹੀਦੀ ਆ, ਤਾਂ ਜੋ ਹੋਰ ਕਿਸੇ ਦੀ ਜ਼ਿੰਦਗੀ ਦੇ ਨਾਲ ਇਹ ਲੋਕ ਖਿਲਵਾੜ ਨਾ ਕਰ ਸਕਣ।